ਦਿੱਲੀ ਦੀਆਂ ਉਹਨਾਂ ਸਫਾਂ ਦੇ ਵਿੱਚੋਂ ਹੈ ਕਿ ਇੱਕ ਸਜ਼ਾ ਸੁਣਾਈ ਗਈ ਪੁਰਾਣੇ ਕੇਸ ਵਿੱਚ Sajjan Kumar ਨੂੰ, ਉਹ ਸਜ਼ਾ ਦਾ ਐਲਾਨ ਹੁਣ ਹੋਇਆ, ਦੋਸ਼ੀ ਪਹਿਲਾਂ ਕਰਾਰ ਹੋ ਗਏ। ਉਹ ਸਜ਼ਾ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ। ਉਹ ਕਿਹੜੇ-ਕਿਹੜੇ ਕੇਸ ਦੇ ਵਿੱਚ ਪਹਿਲਾਂ ਵੀ ਦੋਸ਼ੀ ਪਾਏ ਗਏ ਨੇ ਤੇ ਹੁਣ ਜਿਹੜੀ ਸਜ਼ਾ ਸੁਣਾਈ ਗਈ ਇਸ ਨੂੰ ਲੈ ਕੇ ਲੋਕੀ ਹੋਰ ਮੰਗ ਕਰ ਰਹੇ ਆ ਕਿ ਨਹੀਂ, ਇਹਨੂੰ ਤੇ ਫਾਂਸੀ ਹੋਣੀ ਚਾਹੀਦੀ।
ਸਰ, ਸਭ ਤੋਂ ਵੱਡੀ ਗੱਲ ਹੈ ਕਿ 41 ਸਾਲ ਹੋ ਗਏ ਤੇ ਅਜੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜੇ ਦੋਸ਼ੀ ਉਹ ਬਾਹਰ ਘੁੰਮ ਰਹੇ, ਕਈ ਬੇਵਕਤੀ ਮਾਰੇ ਗਏ ਨੇ, ਪਰ ਦੇਸ਼ ਦੀਆਂ ਅਦਾਲਤਾਂ ਨੇ ਸਿੱਖ ਭਾਈਚਾਰੇ ਨੂੰ ਇਨਸਾਫ ਤੇ ਨਹੀਂ ਦਿੱਤਾ, ਦੇਸ਼ ਦੀਆਂ ਸਰਕਾਰਾਂ ਨੇ ਸਿੱਖ ਭਾਈਚਾਰੇ ਨੂੰ ਇਨਸਾਫ ਨਹੀਂ ਦਿੱਤਾ। ਆਪਾਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਹੈ, ਜਿੱਦਣ 84 ਹੋਇਆ, ਜਿੱਦਣ ਪੂਰੇ ਇੰਡੀਆ ਦੇ 3000 ਤੋਂ ਵੱਧ ਸਿੱਖ ਮਾਰੇ ਗਏ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਤੇ ਪੂਰਾ ਹਿੰਦੁਸਤਾਨ ਬੋਲਦਾ ਤੇ ਗੋਧਰਾ ਕਾਂਡ ਨਹੀਂ ਸੀ ਹੋਣਾ। ਜਿੱਦਣ ਗੋਧਰਾ ਕਾਂਡ 2002 ਦੇ ਵਿੱਚ ਹੋਇਆ, ਪੂਰਾ ਹਿੰਦੁਸਤਾਨ ਬੋਲਦਾ ਤੇ ਫਿਰ ਕਸ਼ਮੀਰੀ ਪੰਡਤ ਨਾ ਉੱਥੋਂ ਉਜੜ ਕੇ ਆਉਂਦੇ ਹੈਗੇ। ਤੇ ਜਿੱਦਣ ਕਸ਼ਮੀਰੀ ਪੰਡਤਾਂ ਨੂੰ ਉਜਾੜਿਆ ਗਿਆ ਤੇ ਜੇ ਉਦਣ ਪੂਰਾ ਹਿੰਦੁਸਤਾਨ ਬੋਲਦੇ ਤੇ ਫਿਰ ਮਣੀਪੁਰ ਦੇ ਵਿੱਚ ਦੰਗੇ ਨਾ ਹੁੰਦੇ। ਪਹਿਲਾਂ ਸਿੱਖ, ਫਿਰ ਮੁਸਲਮਾਨ, ਫਿਰ ਕਸ਼ਮੀਰੀ ਪੰਡਤ ਤੇ ਹੁਣ ਈਸਾਈ। ਜੇ ਹਿੰਦੁਸਤਾਨ ਬੋਲਦਾ ਹੁੰਦਾ ਤੇ ਚਾਰੇ ਨਹੀਂ ਹੁੰਦਾ। ਤੇ ਜੇ ਦੇਸ਼ ਦੀਆਂ ਸਰਕਾਰਾਂ ਤੇ ਦੇਸ਼ ਦੀਆਂ ਅਦਾਲਤਾਂ ਸਿੱਖਾਂ ਨੂੰ ਇਨਸਾਫ ਦਿੰਦੀਆਂ ਤੇ 41 ਸਾਲ ਨਾ ਲੱਗਦੇ ਹੈਗੇ। ਹੈਂ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਸਿੱਖ ਬਣਦੇ ਨੇ, ਉਹਦੇ ਕੋਲ ਹੀ ਦੇਸ਼ ਦੀਆਂ ਸਰਕਾਰਾਂ ਮਾਫੀ ਮੰਗਵਾ ਦਿੰਦੀਆਂ। ਸਿੱਖਾਂ ਦਾ ਹੀ ਕਤਲ ਹੋਇਆ ਹੋਵੇ, ਸਿੱਖਾਂ ਨਾਲ ਧੱਕੇ ਹੋਏ ਹੋਣ ਤੇ ਸਿੱਖ ਹੀ ਪ੍ਰਾਈਮ ਮਿਨਿਸਟਰ ਮਾਫੀ ਮੰਗੇ, ਜਦ ਕਿ ਉਹ ਮਾਫੀ ਸਮੁੱਚੇ 542 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਤੇ 200 250 ਜਿਹੜੇ ਰਾਜ ਸਭਾ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ। ਹਿੰਦੁਸਤਾਨ ਨੂੰ ਮਾਫੀ ਮੰਗਣੀ ਚਾਹੀਦੀ ਸੀ ਕਿ ਅਸੀਂ ਸਿੱਖਾਂ ਨੂੰ ਇਨਸਾਫ ਨਹੀਂ ਦੇ ਸਕੇ, ਜਿਨ੍ਹਾਂ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਵੱਧ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਕਾਲੇ ਪਾਣੀ ਦੀ ਸਜ਼ਾ ਕੱਟੀ ਹੈਗੀ ਆ। ਹੁਣ ਗੱਲ ਆ ਗਈ ਹੈ ਇਹਦੀ Sajjan Kumar ਦੀ। Sajjan Kumar ਕਾਂਗਰਸ ਪਾਰਟੀ ਦਾ MP, ਇਹ ਤੇ ਤਿੰਨ ਕੇਸ ਚੱਲਦੇ। 2018 ਦੇ ਵਿੱਚ ਹੀ ਕੇਸ ਹੈ, ਉਹਦੇ 'ਚ ਵੀ ਇਹਨੂੰ ਉਮਰ ਕੈਦ ਹੋਈ ਹੈ। ਇੱਕ ਹੋਰ ਕੇਸ ਸੀ, ਉਹ ਇਹਨੂੰ ਬਰੀ ਹੋ ਗਿਆ। ਤੇ ਅੱਜ ਜਿਹੜੇ ਦੋ ਪਿਓ ਪੁੱਤ ਇਹਨੇ ਮਾਰੇ ਹੈਗੇ ਸੀ, ਉਹਨਾਂ ਦੇ ਪਰਿਵਾਰ ਵੱਲੋਂ, ਪੀੜਤ ਪਰਿਵਾਰ ਨੇ ਕੇਸ ਦੀ ਸੁਣਵਾਈ ਕੀਤੀ, ਫੈਸਲਾ 12 ਤਰੀਕ ਨੂੰ ਦੋਸ਼ੀ ਡਿਕਲੇਅਰ ਕਰ ਦਿੱਤਾ ਗਿਆ ਸੀ, ਫਿਰ ਰਾਖਵਾਂ ਰੱਖ ਲਿਆ। ਅੱਜ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਦੋ ਤਿੰਨ ਕੇਸ ਸੀ Sajjan Kumar ਦੇ, ਤਿੰਨਾਂ ਚੋਂ ਇੱਕ ਚ ਬਰੀ ਗਿਆ, ਦੋ ਚ ਇਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਪਰ ਪੀੜਤ ਪਰਿਵਾਰ ਤੇ ਸਿੱਖ ਭਾਈਚਾਰਾ ਕਹਿੰਦਾ ਕਿ ਇਹੋ ਜਿਹੇ ਬੰਦਿਆਂ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈਗੀ ਆ, ਜਿਨ੍ਹਾਂ ਨੇ ਕਤਲੇਆਮ ਕੀਤਾ ਹੈਗਾ, ਲੋਕਾਂ ਨੂੰ ਭੀੜ ਨੂੰ ਭੜਕਾਇਆ ਹੈਗਾ, ਲੋਕਾਂ ਨੂੰ ਤੁਸੀਂ ਮਾਰੇ ਵੀ ਗਏ, ਧੀਆਂ ਭੈਣਾਂ ਦੀ ਇੱਜ਼ਤਾਂ ਵੀ ਲੁੱਟੀਆਂ, ਗੁਰਦੁਆਰੇ ਸਾਹਿਬ ਵੀ ਸਾੜੇ ਗਏ ਹੈਗੇ ਨੇ, ਔਰ ਕਾਂਗਰਸ ਪਾਰਟੀ ਨੇ ਇਨਸਾਫ ਨਹੀਂ ਦਿੱਤਾ। 1984 ਤੋਂ ਲੈ ਕੇ, ਠੀਕ ਹੈ, ਹੁਣ ਤੱਕ ਦੇਸ਼ ਦੀਆਂ ਸਰਕਾਰਾਂ ਦੇ ਵਿੱਚ ਜ਼ਿਆਦਾ ਕਾਂਗਰਸ ਪਾਰਟੀ ਦੀ ਰਹੀ ਹੈ, ਫਿਰ ਬੀਜੇਪੀ ਦੀ ਵੀ ਰਹੀ ਹੈਗੀ ਆ, ਇਨਸਾਫ ਨਹੀਂ ਸਿੱਖਾਂ ਨੂੰ ਮਿਲਿਆ ਹੈਗਾ। ਤੇ ਆਹ ਇਹਦੇ ਕੇਸ ਦੁਬਾਰਾ ਉੱਠੇ ਨੇ। 12 ਕਮਿਸ਼ਨ ਤੇ ਕਮੇਟੀਆਂ ਬਣੀਆਂ ਸੀ, ਕਿਸੇ ਵੀ ਕਮਿਸ਼ਨ ਨੇ ਡਾਇਰੈਕਟ ਦੋਸ਼ੀ ਨਹੀਂ ਠਹਿਰਾਇਆ ਔਰ ਕਾਂਗਰਸ ਪਾਰਟੀ ਦੋਸ਼ੀਆਂ ਨੂੰ ਬਚਾਉਂਦੀ ਰਹੀ ਹੈਗੀ ਆ, ਚਾਹੇ ਉਹ Sajjan Kumar ਸੀ, ਚਾਹੇ ਜਗਦੀਸ਼ ਟਾਈਟਲਰ ਸੀ, ਚਾਹੇ ਐਚਐਲ ਭਗਤ ਸੀ ਜਾਂ ਕੋਈ ਹੋਰ ਲਟਰ ਪਟਰ ਵੀ, ਇਹ ਸਾਰੇ ਆ ਕਰਕੇ। ਤੇ ਇਸ ਕਰਕੇ ਸਿੱਖਾਂ ਨੂੰ ਤੇ ਕਦੀ ਇਨਸਾਫ ਨਹੀਂ ਮਿਲਿਆ ਗਿਆ। ਹੁਣ ਆਹ ਉਮਰ ਕੈਦ ਆ, ਪੀੜਤ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਟੇਟਮੈਂਟ, ਕਈ ਕਾਂਗਰਸੀ ਨੇ ਕਿਹਾ ਹੈਗਾ ਕਿ ਜਿਹੜੇ ਦੋਸ਼ੀ ਉਹਨਾਂ ਨੂੰ ਕਤਲ ਦੀ ਜਿਹੜੀ ਸਜ਼ਾ ਵਾ, ਉਮਰ ਕੈਦ ਨਹੀਂ ਹੋਣੀ ਚਾਹੀਦੀ। ਕਤਲ ਦੀ ਸਜ਼ਾ ਤੇ ਫਾਂਸੀ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈਗੀ। ਪਰ ਦੇਸ਼ ਦੀਆਂ ਅਦਾਲਤਾਂ 'ਤੇ ਨਿਰਭਰ ਕਰਦਾ ਹੈਗਾ ਕਿ ਨਹੀਂ ਦਿੱਤੀ ਹੈਗੀ ਜਾਂ ਸਾਡੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ ਨੇ। ਪਰ ਇੱਕ ਇੰਡੀਆ ਦੇ ਵਿੱਚ ਸਿੱਖ ਵੀ ਬਰਾਬਰ ਦੇ ਸ਼ਹਿਰੀ ਨੇ ਤੇ ਉਹਨਾਂ ਨੂੰ 41 41 ਸਾਲ ਬਾਅਦ ਇਨਸਾਫ ਮਿਲ ਰਿਹਾ ਹੈਗਾ। ਤੇ ਫਿਰ ਕਿਵੇਂ ਤੁਸੀਂ ਸਾਡਾ ਜਿਹੜਾ ਦੇਸ਼ ਦੀ ਸਰਕਾਰਾਂ ਜਾਂ ਜਿਹੜਾ ਦੇਸ਼ ਦਾ ਨਿਆਂ ਪ੍ਰਣਾਲੀ, ਅਸੀਂ ਕਿਵੇਂ ਨਿਰਪੱਖ ਕਹਿ ਲਾਂਗੇ ਵੀ 41 41 ਸਾਲ ਲੱਗਣਗੇ? ਯਾਰ, 41 ਸਾਲ ਤੋਂ ਐਡਾ ਕਲੰਕ ਹੈ ਹਿੰਦੁਸਤਾਨ ਦੀ ਸਰਕਾਰ ਤੇ, ਇੰਡੀਆ ਦੀ ਸਰਕਾਰ ਤੇ, ਪੂਰੇ ਵਰਲਡ ਦੇ ਵਿੱਚ ਹੈ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਦੰਗੇ ਕਹਿ ਰਹੇ ਹੋ, ਇਹਦੇ ਸਿੱਖ ਜੈਨੋਸਾਈਡ ਸੀ, ਸਿੱਖ ਕਤਲੇਆਮ ਸੀ। ਦੰਗੇ ਦੋ ਫਿਰਕਿਆਂ ਦੇ ਵਿੱਚ ਹੁੰਦੇ ਨੇ ਤੇ ਨਿਹੱਥੇ ਲੋਕਾਂ ਨੂੰ ਮਾਰਨਾ ਦੰਗੇ ਨਹੀਂ ਹੁੰਦਾ। ਅੱਜ ਤੱਕ ਜਿਹੜਾ ਦੇਸ਼ ਦਾ ਮੀਡੀਆ ਵਾ, ਚਾਹੇ ਹਿੰਦੀ ਮੀਡੀਆ ਚਾਹੇ ਇੰਗਲਿਸ਼ ਮੀਡੀਆ, ਉਹ ਦੰਗੇ ਕਹੀ ਜਾਂਦਾ ਹੈਗਾ। ਇਹ ਤਾਂ ਸਿੱਖ ਕਤਲੇਆਮ ਆ ਔਰ ਸਿੱਖ ਕਤਲੇਆਮ ਦੇ ਮਸਲੇ ਵਿੱਚ ਦੇਸ਼ ਦਾ ਜਿਹੜਾ ਲੱਗਾ ਕਲੰਕ ਆ ਭਾਰਤ ਦੇ, ਉਹ ਕਦੀ ਵੀ ਧੋਤਾ ਨਹੀਂ ਜਾ ਸਕਦਾ।
ਔਰ ਇਸ ਦੇ ਨਾਲ ਗੱਲ ਕਰੀਏ ਕਿ ਇੱਕ ਤੇ ਇਹ ਹੋਈ ਹੈ ਇੱਕ ਕੇਸ ਦੀ ਸਜ਼ਾ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਤੋਂ ਪਹਿਲਾਂ ਕਿੰਨੇ ਦਫਾ ਪੁਲਿਸ ਜਿਹੜੇ ਮੁਲਾਜ਼ਮ ਨੇ ਜਾਂ ਵੱਡੇ ਅਧਿਕਾਰੀ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਲੀਡਰਾਂ ਨੂੰ ਹੋ ਰਹੀਆਂ ਨੇ ਉਸ ਵੇਲੇ ਜਿਨ੍ਹਾਂ ਨੇ ਮਾੜਾ ਕੀਤਾ। ਔਰ ਜਿਹੜੀਆਂ ਹਸਤੀਆਂ ਉਦੋਂ ਲੜੀਆਂ ਮਨੁੱਖੀ ਅਧਿਕਾਰਾਂ ਲਈ, ਉਹਨਾਂ ਦੀਆਂ ਤਾਂ ਕਹਾਣੀਆਂ ਵੀ ਜਿਹੜੀਆਂ ਆ ਨਹੀਂ ਰਹੀਆਂ। ਭਾਜਪਾ ਹਾਲਾਂਕਿ ਇਸ ਮਾਮਲੇ ਉੱਤੇ ਕਹਿ ਰਹੀ ਹੈ ਕਿ ਸਾਡੀ ਸਰਕਾਰ ਦੇ ਅੰਦਰ ਇਨਸਾਫ ਮਿਲ ਰਿਹਾ, ਜੋ ਪੁਰਾਣਾ ਦਰਦ ਹੈ ਉਹਨੂੰ ਅਸੀਂ ਘੱਟ ਕਰ ਰਹੇ ਹਾਂ, ਪਰ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਜਿਹੜੀਆਂ ਉਹ ਕਹਾਣੀਆਂ ਪੇਸ਼ ਕੀਤੀਆਂ ਜਾਣੀਆਂ ਨੇ ਉਹਨਾਂ ਨੂੰ ਦਿਖਾਇਆ ਨਹੀਂ ਜਾ ਰਿਹਾ, ਆਗਿਆ ਨਹੀਂ ਦਿੱਤੀ ਜਾ ਰਹੀ।
ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਦੇ ਵਿੱਚ ਜਿਹੜੀ ਪਹਿਲੇ ਮੁਕੱਦਮੇ ਹੋਏ, ਉਹਦੇ 'ਚ ਕਾਂਗਰਸੀ ਵੀ ਹੈਗੇ, ਉਹਦੇ 'ਚ RSS ਵੀ ਆਲਵੇ ਲੋਕ ਵੀ ਹੈਗੇ, ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਨੇ। ਉਹ ਹੁਣ ਸਵਾਲ ਹੈ ਕਿ BJP ਇਸ ਮਸਲੇ ਤੇ ਨਹੀਂ ਬੋਲੀ, ਪਰ ਫਿਰ ਵੀ BJP ਨੇ ਦੁਬਾਰਾ ਕਈ ਕੇਸ ਜਿਹੜੇ ਰੀਓਪਨ ਕੀਤੇ ਹੈਗੇ ਨੇ, ਉਹਦੇ ਤੇ ਕਰਕੇ ਇਹਨਾਂ ਲੋਕਾਂ ਨੂੰ ਸਜ਼ਾ ਮਿਲੀ ਹੈਗੀ। ਇਸੇ ਕਰਕੇ ਚਾਹੇ ਮਨਜਿੰਦਰ ਸਿੰਘ ਸਿਰਸਾ, ਚਾਹੇ ਰਵਨੀਤ ਸਿੰਘ ਬਿੱਟੂ, ਚਾਹੇ RP Singh ਹੋਣੀ ਕਹਿ ਰਹੇ ਨੇ ਕਿ ਨਰਿੰਦਰ ਮੋਦੀ ਸਾਹਿਬ ਕਰਕੇ ਇਹ ਜਿਹੜੀ Sajjan Kumar ਹੋਣਾਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਜਿਹੜੀ ਤੁਸੀਂ ਗੱਲ ਕਰਦੇ ਨਾ ਕਿ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਰਾਜ ਕਤਲੇਆਮ ਹੋਇਆ ਸਿੱਖ ਨੌਜਵਾਨਾਂ ਦਾ, ਬੇਕਸੂਰ ਲੋਕਾਂ ਦਾ, 25,000 ਤੋਂ ਵੱਧ ਜਿਹੜੇ ਬੇਕਸੂਰ ਮਾਰੇ ਗਏ, ਉਹ jaswant singh khalra ਸਾਹਿਬ, ਉਹਨੇ ਲਾਸ਼ਾਂ ਦਾ, ਉਹ ਲਵਾਰਸ ਲਾਸ਼ਾਂ ਦਾ ਵਾਰਸ ਬਣਿਆ ਸੀ, ਪੁਲਿਸ ਨੇ ਉਹਨੂੰ ਵੀ ਮਾਰ ਦਿੱਤਾ ਹੈਗਾ। KPS Gill ਹੋਣਾਂ ਦੇ ਦੋ ਲੱਗਦੇ ਦੋਸ਼। ਹੁਣ ਇਹ ਹੈ ਕਿ ਉੱਤੇ ਫਿਲਮ ਬਣਨੀ ਹੈਗੀ ਆ, ਫਿਲਮ ਬਣ ਚੁੱਕੀ ਹੈਗੀ ਆ, ਭਾਰਤ ਸਰਕਾਰ ਜਿਹੜੀ ਆ ਉਹ ਰਿਲੀਜ਼ ਨਹੀਂ ਕਰ ਰਹੀ ਹੈਗੀ। ਹੋ ਸਕਦਾ, ਮੈਨੂੰ ਇਹ ਲੱਗਦਾ ਹੈਗਾ ਕਿ ਹੁਣ ਉਹ ਫਿਲਮ ਰਿਲੀਜ਼ ਹੋ ਜਾਏਗੀ, ਕਿਉਂਕਿ ਦਿੱਲੀ ਵਿਧਾਨ ਸਭਾ ਕਰਕੇ ਹੋ ਸਕਦਾ ਫਿਲਮ ਰੋਕੀ ਹੋਵੇ। ਦਿੱਲੀ ਵਿਧਾਨ ਸਭਾ ਦੇ ਵਿੱਚ BJP ਨਹੀਂ ਚਾਹੁੰਦੀ ਸੀ ਕਿ ਫਿਲਮ ਰਿਲੀਜ਼ ਹੋ ਜੇ ਤੇ ਜਿਹੜਾ ਦਿੱਲੀ ਦਾ ਜਿਹੜਾ ਹਿੰਦੂ ਭਾਈਚਾਰਾ ਵਾ ਉਹ ਕਿਤੇ ਨਾਰਾਜ਼ ਨਾ ਹੋ ਜੇ ਕਿ ਤੁਸੀਂ ਤਾਂ ਫਿਲਮ ਇਹੋ ਜਿਹੇ ਲੋਕਾਂ ਦੀ। ਹੁਣ ਦਿੱਲੀ ਦੇ ਵਿੱਚ ਵੋਟਾਂ ਨਹੀਂ ਗੇ ਤੇ ਮੈਨੂੰ ਲੱਗਦਾ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਜੇ ਨਾ ਵੀ ਇਹ ਕੋਈ ਕਿਸੇ ਪੋਲੀਟੀਕਲ ਪਾਰਟੀ ਦਾ ਨਾ ਇਹ ਮੰਤਵ ਹੋਵੇ, ਫਿਰ ਵੀ ਜਿਹੜੀਆਂ ਫਿਲਮਾਂ ਬਣਦੀਆਂ ਨੇ ਸੱਚ ਦੇ ਆਧਾਰ 'ਤੇ, ਉਹਨਾਂ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ ਹੈਗਾ। ਉਹ ਆਉਣਾ ਚਾਹੀਦਾ, ਲੋਕਾਂ ਨੂੰ ਦੱਸਣਾ ਚਾਹੀਦਾ ਹੈਗਾ ਕਿ ਪੰਜਾਬ ਦੇ ਵਿੱਚ ਬੇਕਸੂਰ ਕੋਹ ਕੋਹ ਕੇ ਮੁੰਡੇ ਮਾਰੇ ਗਏ, ਉਹ ਦੱਸਣਾ ਹੀ ਹੈ। 84 ਤੇ ਕਈ ਫਿਲਮਾਂ ਬਣਨੀਆਂ ਚਾਹੀਦੀਆਂ ਹੈਗੀਆਂ ਨੇ, ਕਸ਼ਮੀਰੀ ਪੰਡਤਾਂ ਤੇ ਬਣਨੀਆਂ ਚਾਹੀਦੀਆਂ ਨੇ, ਗੋਧਰਾ ਕਾਂਡ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਹੈਗੀਆਂ ਨੇ, ਮਣੀਪੁਰ ਤੇ ਫਿਲਮਾਂ ਬਣਨੀਆਂ ਚਾਹੀਦੀਆਂ, ਲੋਕਾਂ ਨੂੰ ਪਤਾ ਤੇ ਲੱਗੇ, ਵਰਲਡ ਵਾਈਡ ਪਤਾ ਤੇ ਲੱਗੇ ਹੈਗੇ ਨਾ ਕਿ ਹਾਂ, ਪੂਰਾ ਸੱਚ ਹੋਵੇ, ਏਜੰਡਾ ਨਹੀਂ ਹੋਣਾ ਚਾਹੀਦਾ ਹੈਗਾ, ਏਜੰਡਾ ਨਹੀਂ ਹੋਣਾ ਚਾਹੀਦਾ।
ਪਰ ਪੂਰਾ ਸੱਚ ਹੋਵੇ।
ਜਿਵੇਂ ਇੱਕ ਬੀਬੀ ਨੇ, MP ਨੇ ਫਿਲਮ ਬਣਾਈ ਸੀ, ਉਹ ਕਿਸੇ ਨੂੰ ਪਤਾ ਨਹੀਂ ਲੱਗਾ ਲੱਗੀ ਕਿ ਨਹੀਂ ਲੱਗੇਗੀ, ਕਿਉਂਕਿ ਏਜੰਡਾ ਸੀ। ਲੋਕੀ ਏਜੰਡਾ ਨਹੀਂ ਦੇਖਦੇ, ਲੋਕੀ ਸੱਚ ਦੇਖਦੇ ਹੈਗੇ ਨੇ। ਸੱਚ ਦੇ ਵਿੱਚ ਤੇ ਏਜੰਡੇ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।